ਹਜੂਰ ਸਾਹਿਬ ਤੋਂ ਆ ਗਏ, ਹੁਣ ਦੇਖੋ ਕੀ ਕੀ ਸਮਾਨ ਕਿਹਦੇ ਕਿਹਦੇ ਵਾਸਤੇ ਲੈ ਕੇ ਆਂਦਾ, ਦਿਖਾਉਂਦੇ ਆ ਤੁਹਾਨੂੰ। ਮੀਂਹ ਪੈ ਰਿਹਾ ਸੀ, ਆਪਾਂ ਪਾਰਕਿੰਗ ਤੋਂ ਕੱਢ ਕੇ ਗੱਡੀ ਲਾ ਲਈ ਮੀਂਹ ਦੇ ਵਿੱਚ, ਬਸ ਕੱਪੜਾ ਮਾਰ ਦੋ, ਸਾਰਾ ਗਾਰਾ ਉਤਰ ਜਾਣਾ ਹੈ। ਲੋ ਜੀ, ਮੋਹਾਲੀ ਪਹੁੰਚ ਗਏ ਤੇ ਹੜ੍ਹ ਦੀ ਸਥਿਤੀ ਬਣੀ ਵੀ ਹੈ ਜੀ ਪੂਰਾ। ਅੱਜ ਬਹੁਤ ਜ਼ਿਆਦਾ ਮੀਂਹ ਪਿਆ ਤੇ ਅੱਜ ਕੋਈ ਖਾਸ, ਬਹੁਤ ਹੀ ਖਾਸ ਨੇ ਜਿਨ੍ਹਾਂ ਦੇ ਨਾਲ ਮੈਂ ਆਪਣਾ ਜਨਮ ਦਿਨ ਮਨਾ ਰਿਹਾ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਨੂੰ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ। ਤੇ ਅਸੀਂ ਜਿਵੇਂ ਪਹੁੰਚ ਹੀ ਗਏ ਸੀ ਕੱਲ, ਸ਼ਿੱਪੀ ਨੇ ਜਿਵੇਂ ਵਲੌਗ ਖਤਮ ਕਰਤਾ ਤੇ ਮੈਂ ਇੱਥੇ ਕੰਟੀਨਿਊ ਕਰ ਰਹੀ ਅੱਗੇ। ਸਾਰਾ ਸਮਾਨ ਮੈਂ ਤੇ ਸਿਮਰਤ ਥੱਲੋਂ ਲੈ ਕੇ ਆਏ ਆ ਤੇ ਮਤਲਬ ਸਮਾਨ ਇਦਾਂ ਜਿਵੇਂ ਬੰਦਾ ਟਰੱਕ ਅਨਲੋਡ ਨਹੀਂ ਕੀਤਾ ਹੁੰਦਾ, ਉਦਾਂ ਹੀ ਖਲਾਰਾ ਪਾਤਾ। ਵੇਖੋ ਸਮਾਨ, ਬਹੁਤ ਜ਼ਿਆਦਾ ਸਮਾਨ ਆ। ਆ ਵੇਖੋ, ਸਾਰਾ ਸਮਾਨ ਥੱਲਿਓਂ ਲੈ ਕੇ ਆਏ ਆ ਤੇ ਆਹ ਤੇ ਚੱਲ ਅੰਦਰ ਕਰਕੇ ਗਈ ਸੀ ਮੈਂ, ਆਹ ਅੱਧੇ ਥੈਲੇ ਇੱਧਰ ਵਾ ਤੇ ਆ ਬਾਕੀ ਸਾਰਾ ਸਮਾਨ ਆ ਨਿੱਕਾ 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 ਜਿਹੜਾ ਵਾ ਸਾਰਾ ਲੈ ਕੇ ਆਈ। ਇੱਕ ਤਾਂ ਫੇਰ ਇੱਥੇ ਆ ਕੇ ਉਹੀ ਜਿੱਦਾਂ ਜਾਣ ਲੱਗਿਆ ਗਰਮੀ ਸੀ, ਓਨੀ ਗਰਮੀ ਆ। ਚਲੋ ਇਹ ਆ ਕਿ ਸਮਾਨ ਲੈ ਆਂਦਾ ਵਾ। ਹੁਣ ਮੈਂ ਹੌਲੀ ਹੌਲੀ ਸਮਾਨ ਨੂੰ ਜਿਹੜਾ ਵਾ, ਮਤਲਬ ਜਿਹੜੇ ਧੋਣ ਵਾਲੇ ਕੱਪੜੇ ਉਹ ਧੋਉਂਗੀ, ਜੋ ਜੋ ਜਿੱਦਾਂ ਜਿੱਦਾਂ ਸਮਾਨ ਰੱਖਣਾ, ਬਾਅਦ ਦਾ ਸਾਰਾ ਸਮਾਨ ਸਾਰਾ ਕੁਝ ਸੈੱਟ ਕਰਨਾ ਵਾ। ਗਰਮੀ ਬੜੀ ਆ ਹੁਣ ਤੇ ਗਰਮੀ ਇੱਥੇ ਆ ਕੇ ਤਾਂ ਜਿੱਦਾਂ ਜਾਂਦੇ ਛੱਡ ਕੇ ਉਦਾਂ ਹੀ। ਚਲੋ ਕੋਈ ਗੱਲ ਨਹੀਂ, ਮੈਨੇਜ ਤਾਂ ਕਰਨਾ ਹੀ ਆ, ਹੌਲੀ ਹੌਲੀ ਫਿਰ ਆਪਣੀ ਉਹ ਰੂਟੀਨ ਸੈੱਟ ਹੋ ਜਾਣੀ ਹੈ ਜਿੱਦਾਂ ਅਸੀਂ ਛੱਡ ਕੇ ਗਏ ਸੀ। ਤੇ ਹੁਣ ਮੈਂ 6:45 ਦਾ ਟਾਈਮ ਹੋ ਗਿਆ, ਹੁਣ ਲੱਗੀ ਮੈਂ ਚਾਹ ਬਣਾਉਣ। ਦੁੱਧ ਲੈ ਕੇ ਆਈ, ਮੈਂ ਕਿਹਾ ਇੱਕ ਵਾਰੀ ਚਾਹ ਪੀ ਲੈਨੇ ਆ। ਤੇ ਸਿਮਰਤ ਤੇ ਸ਼ਿੱਪੀ ਬਾਅਦ ਵਿੱਚ ਗੱਡੀ ਧਵਾ ਲਿਆਉਂਦੇ ਨੇ ਕਿਉਂਕਿ ਗੱਡੀ ਇੰਨੀ ਜ਼ਿਆਦਾ ਗੰਦੀ ਹੋਈ ਹੈ, ਕਹਿਣ ਦੀ ਗੱਲ ਨਹੀਂ। ਤੇ ਹੁਣ ਮੈਂ ਬਣਾਉਣ ਲੱਗੀ ਫਿਰ ਚਾਹ, ਤੇ ਚਾਹ ਪੀ ਕੇ ਫਿਰ ਤੁਸੀਂ ਚੱਲ ਜਿਓ। ਤੇ ਫਿਰ ਮੈਂ ਓਨਾ ਚਿਰ ਥੋੜਾ ਬਹੁਤਾ ਜਿਹੜਾ ਸਮਾਨ ਮੈਂ ਸੈੱਟ ਕਰ ਸਕਦੀ ਹਾਂ ਕਰੂੰਗੀ। ਥਕਾਵਟ ਹੈਗੀ ਪਰ ਕਰਨਾ ਤਾਂ ਹੈਗਾ ਕਿਉਂਕਿ ਅੱਜ ਵੀ ਕੱਲ ਵੀ ਥੋੜਾ ਜਿਹਾ ਕਰ ਲੈਣੀ ਜਿੰਨਾ ਕੁ ਮੈਨੇਜ ਕਰ ਸਕਦੀ ਹਾਂ। ਤੇ ਪਹਿਲਾਂ ਆਪਾਂ ਪੀਂਦੇ ਹਾਂ ਚਾਹ, ਫਿਰ ਅਸੀਂ ਤੁਹਾਨੂੰ ਮਿਲਦੇ ਹਾਂ। ਇਬਾਦਤ ਨੂੰ ਸ਼ਿੱਪੀ ਬਾਊ ਨੇ ਵਾਕਰ ਤੇ ਬਿਠਾਤਾ। ਇੱਧਰ ਕਰੀਏ ਇੱਕ ਮਿੰਟ। ਮੇਰਾ ਟਿੰਡਾ ਨਹੀਂ, ਮੇਰਾ ਟਿੰਡੂ, ਓਏ ਮੇਰਾ ਛੋਨਾ ਛਨੇ ਸੋਨੀਆ, ਆਏ ਹਾਏ ਆਏ ਹਾਏ, ਇਬਾਦਤ ਚੋ ਖੁਸ਼ੀਆਂ। ਅੰਦਰ ਲੈ ਜਾ ਬੂ ਇਹਨੂੰ, ਅੰਦਰ ਏਸੀ ਵਾਲੇ ਕਮਰੇ 'ਚ ਉੱਥੇ ਖੇਡੂਗੀ। ਮੈਂ ਚਾਹ ਬਣਾ ਕੇ ਲਿਆਉਣੀ, ਠੀਕ ਆ?
ਲਓ ਜੀ, ਆ ਗਏ ਤਾਇਆ ਤਾਈ ਇਬਾਦਤ ਨੂੰ ਮਿਲਣ ਆਂਦੇ ਹੀ। ਤੇ ਲਿਆਂਦਾ ਤੇ ਚਾਚੀ ਨੇ ਆਪਣੀ ਭਤੀਜੀ ਵਾਸਤੇ ਕੋਈ ਤੋਹਫਾ।
Thank you, thank you.
ਆ ਵੀ, ਆ ਵੀ, ਆ ਵੀ, ਆ ਵੀ ਬੈਠ।
ਇਹਦੇ ਵਾਸਤੇ ਨਹੀਂ ਮੈਂ ਲੈ ਕੇ ਆਈ ਕੁਛ।
ਨਹੀਂ, ਇਹਦੇ ਵਾਸਤੇ ਸੱਚੀ ਲਿਆਂਦਾ। ਇਹ ਪੜ੍ਹਦਾ ਨਹੀਂ, ਇਹ ਪੜ੍ਹਦਾ ਨਹੀਂ ਨਾ, ਇਹਦਾ ਨੰਬਰ ਨਹੀਂ ਆਏ।
ਸਹੀ ਗੱਲ, ਸਹੀ ਗੱਲ।
ਅਸੀਂ ਵੰਸ਼ ਵਾਸਤੇ ਜ਼ਰੂਰ ਲੈ ਕੇ ਆਏ ਹਾਂ, ਲੇਕਿਨ
ਸਾਈਡ ਇਦਾਂ ਵਾ।
ਵੰਸ਼ ਵਾਸਤੇ ਤੇ ਮਹਿਕ ਵਾਸਤੇ ਵੀ ਆਇਆ ਹੈ, ਇਹਦੇ ਵਾਸਤੇ ਨਹੀਂ ਆਇਆ। ਲਓ ਜੀ।
ਖੜੀ ਹੋ ਕੇ।
ਵੀ ਸਾਫ਼ ਕਰਿਆ ਕਰ।
ਹਜੂਰ ਸਾਹਿਬ ਤੋਂ ਆ ਗਏ, ਹੁਣ ਦੇਖੋ ਕੀ ਕੀ ਸਮਾਨ ਕਿਹਦੇ ਕਿਹਦੇ ਵਾਸਤੇ ਲੈ ਕੇ ਆਂਦਾ, ਦਿਖਾਉਂਦੇ ਆ ਤੁਹਾਨੂੰ। ਉਹ ਮੁੰਡੇ ਵਾਸਤੇ ਅਸੀਂ ਕੁਝ ਨਹੀਂ ਲੈ ਕੇ ਆਏ, ਉਹ ਇਹਦੇ ਵਾਸਤੇ ਵੀ ਆ ਗਿਆ ਹੈ। ਕੀ ਕੀ ਲਿਆਂਦਾ ਕਿ ਦਿਖਾਓ ਜਰਾ ਇਧਰ ਆ ਕੇ। ਵੰਸ਼ ਵਾਸਤੇ ਜੋ ਲਿਆਂਦਾ ਲੁਕੋ ਹੀ ਲੋ, ਉਹ ਦੱਸਣਾ ਹੀ ਨਹੀਂ ਕੀ ਲਿਆਂਦਾ। ਇਹ ਲੁਕੋ ਦੋ, ਲੁਕੋ ਦੋ। ਵੰਸ਼ ਤੇ ਦੀਦੀ ਵਾਲਾ, ਵੰਸ਼ ਤੇ ਮੈਕ ਵਾਲਾ ਲੁਕੋਤਾ। ਇਹਦੇ ਵਾਸਤੇ ਆ ਲਿਆਂਦਾ ਪਰਸ। ਪੂਰੇ ਹੱਥ ਕਰ, ਤੈਨੂੰ ਵੀ ਕੁਝ ਦੇਣਾ ਹੈ। ਦੋਨੋਂ ਹੱਥ ਕਰ, ਦੋ ਜੋੜ ਕੇ ਕਰੀ ਦੋਨੇ, ਐਵੇਂ ਥੋੜੀ ਕਰੀ ਦੋਨੇ।
ਓ
ਥਾਰ ਇਹ ਜਿਮਨੀ ਥੋੜੀ ਹੈ। ਪਿੱਛੇ ਹੋ, ਪਿੱਛੇ।
ਤੇਰੀ ਥਾਰ ਵੇਖਿਆ।
ਹਾਂ, ਥਾਰ ਮਿਲ ਗਈ ਤੈਨੂੰ ਹੈ। ਥਾਰ ਹੀ ਪਸੰਦ ਸੀ ਨਾ ਤੈਨੂੰ?
Thank you ਚਾਚੂ। ਕੀ ਲੈਣਾ? ਕੀ ਲਿਆ?
ਪਿੱਛੇ ਕਰ, ਪਿੱਛੇ ਕਰ।
ਹੋ ਗਈ।
ਹੋ ਗਈ ਤੇਰੀ ਥਾਰ। ਲੋ, ਇਹਨੂੰ ਥਾਰ ਪਸੰਦ ਸੀ, ਮੁੰਡੇ ਨੂੰ ਮਿਲ ਗਈ ਥਾਰ।
ਇਹਨੇ ਨਾ ਹੱਥ ਤੇ ਨਾ ਮਾਰ ਲਈ।
ਚਾਚੇ ਕੋਲੇ ਕਾਲੇ ਰੰਗ ਦੀ ਕਾਰ, ਇਹਦੇ ਕੋਲ ਚਿੱਟੇ ਰੰਗ ਦੀ। ਤੇ ਆ ਫਿਰ ਇਹ ਤੈਨੂੰ ਫਿਰ ਪਸੰਦ ਨਹੀਂ ਜੀ ਵੈਗਨ। ਹੁਣ ਇਹਦਾ ਫਿਰ ਕੀ ਕੀਤਾ ਜਾਵੇ? ਮੈਨੂੰ ਪੁੱਛਿਆ ਭਾਬੀ ਮੈਂ ਜੀ ਵੈਗਨ ਪਸੰਦ ਹੈ ਤੈਨੂੰ ਕਿ ਥਾਰ ਪਸੰਦ ਹੈ?
ਉਹ ਜਾ ਪੁੱਤ।
ਕਹਿੰਦਾ ਮੈਨੂੰ ਜਮਾ ਨਹੀਂ ਪਸੰਦ ਜੀ ਵੈਗਨ।
ਨਹੀਂ ਪਸੰਦ? ਬਾਕੀ ਕਿੰਨੀ ਸੋਹਣੀ ਹੈ।
ਸਨਰੂਫ ਵੀ ਹੈਗੀ ਇਹਦੀ।
ਹਾਂ, ਸਾਨੂੰ
ਜੀ ਵੈਗਨ ਤੈਨੂੰ ਪਸੰਦ ਹੀ ਨਹੀਂ, ਹੁਣ ਕੀ ਕੀਤਾ ਜਾਵੇ? ਇਹ ਫਿਰ ਕਿਹਨੂੰ ਦੇਵਾਂ ਹੁਣ ਮੈਂ? ਕਿਸੇ ਜਵਾਕ ਨੂੰ ਦੇ ਦੇਣਾ ਇੱਥੇ।
ਕੱਚ ਦਾ
ਹੈਂ ਓਏ, ਵੰਸ਼ ਵਾਸਤੇ ਜਿਹੜੀ ਚੀਜ਼ ਲਿਆਂਦੀ ਵੰਸ਼ ਨੂੰ ਉਹ ਚੀਜ਼ਾਂ ਪਸੰਦ ਨੇ, ਉਹ ਗੇਮਾਂ ਦੇਖਦੇ ਨਾ ਉਹ ਵਾਲੀਆਂ, ਉਹਦੇ ਵਾਸਤੇ ਉਹ ਲਿਆਂਦੀ।
ਉਹ ਤਾਂ ਹੀ ਉਹਨੂੰ ਜਿਹੜੀ ਉਹਨੂੰ
ਜੋ ਇਹਨੂੰ ਚੀਜ਼ਾਂ ਪਸੰਦ ਸੀ ਇਹਦੇ ਵਾਸਤੇ ਲਿਆਂਦੀਆਂ ਸੀ, ਪਰ ਇਹ ਕਹਿੰਦਾ ਮੈਨੂੰ ਜੀ ਵੈਗਨ, ਮੈਨੂੰ ਤਾਂ ਇਕੱਲੀ ਥਾਰ ਪਸੰਦ ਏ। ਮੈਂ ਫਿਰ ਤੂੰ ਥਾਰ ਰੱਖ ਭਰਾ, ਇਹ ਨਹੀਂ ਮਿਲਣੀ ਥੋੜੀ ਹੁਣ ਤੈਨੂੰ।
ਕਿੰਨੀ ਹੈਵੀ ਹੈ ਨਾ ਇਹ।
ਤੈਨੂੰ ਮੈਂ ਪੁੱਛਿਆ ਸੀ, ਤੂੰ ਕਹਿੰਦਾ ਨਹੀਂ ਪਸੰਦ ਮੈਨੂੰ।
ਕਿ ਮਤਲਬ ਕਿ ਉਹਦੀ ਬਣੀ ਹੋਣੀ ਹੈ ਨਾ ਲੋਹੇ ਦੀ।
ਨਾ ਨਾ, ਪਲਾਸਟਿਕ ਹੈ।
ਹੈਵੀ ਹੈ।
ਹੈਂ, ਪੂਰੀ ਐਨ ਜੀ ਕਲਾਸ।
ਕਈਆਂ ਨੇ ਜ਼ੂਮ ਕਰਕੇ ਵੀਡੀਓ ਬਣਾਈ ਹੁੰਦੀ ਨਾ ਇਦਾਂ ਇਹਨਾਂ ਦੀਆਂ ਵੀ ਜਿੱਦਾਂ ਵੱਡੀ ਗੱਡੀ ਹੁੰਦੀ ਆ।
ਹੂੰ ਆ ਐਵੇਂ
ਹਾਂ, ਵੱਡੀ ਵੱਡੀ ਲੱਗੀਆਂ ਨੇ।
ਹਾਂਜੀ ਹਾਂਜੀ।
ਟਾਕੀਆਂ ਵੀ ਖੁੱਲ ਜਾਂਦੀਆਂ ਨੇ ਇਹਦੀਆਂ।
ਇਹ ਕੀ ਲਾਇਆ ਉਹਨੇ?
ਉਹ ਪੇਚਕਸ ਚਾਹੀਦਾ, ਲਿਆਇਓ ਪੇਚਕਸ।
ਨਹੀਂ ਆ।
ਦੋਨੋਂ ਕਿਉਂ ਪਸੰਦ ਨੇ ਭਰਾ? ਇੱਕ ਦੱਸ, ਇੱਕ ਤੈਨੂੰ ਦੇਣੀ, ਇੱਕ ਕਿਸੇ ਹੋਰ ਜਵਾਕ ਨੂੰ ਦੇਣੀ ਹੈ। ਤੂੰ ਜਿਹੜੀ ਰੱਖੇਂਗਾ ਉਹ ਤੂੰ ਰੱਖ ਲੈ, ਦੂਸਰੀ ਦੇ ਦੇ। ਕਿਹੜੀ ਰੱਖਣੀ ਹੈ?
ਅੱਛਾ ਆਈ ਫਿਰ ਕੰਮ
ਹੈਂ? ਲਓ ਜੀ, ਆਏ ਤੇ ਜਾ ਰਹੇ ਨੇ ਵੀਰਾ ਭਾਬੀ। ਇਹ ਆਏ ਸੀ ਗੁਰਦੁਆਰਾ ਸਿੰਘ ਸ਼ਹੀਦਾਂ ਮੱਥਾ ਟੇਕਣ ਦੇ ਨਾਲ ਸਾਡੀ ਇਬਾਦਤ ਨੂੰ ਮਿਲਣ।
ਆ ਜਾਓ ਮੇਰਾ ਪੁੱਤ, ਚਲਿਏ ਆਪਾਂ।
ਕਹਿੰਦੇ ਅਸੀਂ ਆਪਣੀ ਬੱਚੀ ਨੂੰ ਮਿਲ ਕੇ ਜਾਣਾ ਹੈ।
ਕੀ ਕਰਨਾ?
ਕਿੰਨੇ ਦਿਨ ਹੋ ਗਏ ਨੇ ਮਿਲੇ?
ਕਿੰਨੇ ਆ ਉਹਦੇ?
ਹਾਂਜੀ, ਚਲਿਏ।
ਆਪ ਹੀ ਨਹੀਂ ਰਹਿੰਦੇ।
ਉਹ ਭਾਵੇਂ ਭਾਬੀ ਆਪਾਂ 15-15 ਦਿਨ ਨਹੀਂ ਕਈ ਵਾਰ ਮਿਲਦੇ।
ਨਾ, ਉਹ ਨਹੀਂ ਹੁੰਦਾ ਹੈਗਾ। ਉਹਨੇ ਸਾਨੂੰ ਪਤਾ ਸੀ ਕਿੰਨੀ ਦੂਰ ਗਈ ਹੋਈ ਏ।
ਨਾ, ਇਹ ਕੱਲ ਪਰਸੋਂ ਦਾ ਹੀ ਹੋਇਆ ਸੀ ਇਹਦੇ ਨਾਲ ਨਾ। ਮੈਂ ਤਾਂ ਹੀ ਤੁਸੀਂ ਕਿਹਾ ਰਾਤੀ ਅਸੀਂ ਸੋ ਜਾਣਾ ਆ ਕੇ, ਮੈਂ ਕਿਹਾ ਫਿਰ ਇਹ ਵੀ ਸੋ ਜਾਏਗੀ, ਫਿਰ ਅਸੀਂ ਕਿਹਨੂੰ ਮਿਲਾਂਗੇ, ਹੈ ਨਾ?
ਆ
ਛੋਟਾ ਮਿੱਠੀ ਜੀ।
ਗੁੱਗਲੋ ਜੀ ਨਾ ਹੋਇਆ ਮਿੱਠੋ।
ਚਲੋ ਆ ਜਾਓ, ਮਿਲੋ, ਚਲਿਏ ਫਿਰ।
ਜਾਓ ਤਾਈ ਜੀ ਕੋਲ ਜਾਓ।
ਆਏ ਕੈਮਰੇ ਵੱਲ ਲੁੱਕਸ ਦੇ ਰਹੀ ਹੈ, ਬੜੀ ਤੇਜ਼ ਹੈ।
ਉਹ
ਹਾਏ ਹਾਏ।
ਹਾਂਜੀ, ਬਾਏ ਬਾਏ।
ਬਾਏ ਬਾਏ ਕਰ ਦੋ।
ਤੁਸੀਂ ਵੀ ਕਰੋ, ਕਰ ਦੋ।
Bye bye.
ਫਿਰ ਵੀ ਹਾਈ।
ਚਲਾ ਜਾ। ਅੱਛਾ।
ਹਜੇ ਤਾਂ ਇਹਨੂੰ ਸਮਝ ਨਹੀਂ, ਜਦੋਂ ਇਹਨੂੰ ਸਮਝ ਲੱਗਣ ਲੱਗੀ ਫਿਰ ਕਹੇਗੀ ਮੈਂ ਵੀ ਨਾਲ ਜਾਣਾ ਹੈ।
ਆਹੋ, ਤਿਆਰ ਹੋ ਜਾ ਕਰੇਗੀ।
ਸਹੀ ਗੱਲ।
ਮੰਮਾ, ਮੈਂ ਜਾ ਰਹੀ ਹਾਂ।
ਚਲੋ ਚੱਲੀਏ, ਬਾਏ ਕਰ ਦੋ ਸਾਰਿਆਂ ਨੂੰ।
ਮੰਮਾ, ਮੈਨੂੰ ਲੈਣ ਨਾ
ਬਾਏ
ਬਾਏ ਬਾਏ।
ਆਇਓ।
ਬਾਏ ਕਾਕੇ।
ਬਾਏ।
ਬਾਏ ਕਰੋ।
ਬਾਏ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਜੈਕਾਰੇ ਤੇ ਬਹੁਤ ਖੁਸ਼ ਹੁੰਦੀ ਹੈ।
ਆਪ ਵੀ ਕਹਿ
ਆਹੋ, ਜ਼ੋਰ ਲਾਂਦੀ ਸੀ, ਹੁਣ ਨਹੀਂ ਲਾਇਆ ਨੇ।
ਲਾਇਆ, ਥੋੜਾ ਜਿਹਾ ਲਾਇਆ, ਇੱਧਰ ਮੂੰਹ ਕਰਕੇ ਜ਼ੋਰ ਲਾਇਆ ਉਹਨੇ, ਹੈਨਾ?
ਸਹੀ ਗੱਲ ਹੈ।
ਚਲਿਏ ਹੁਣ, ਚਲਿਏ।
ਚਲੋ ਅੰਦਰ ਜੀ,
ਬਾਏ ਬਾਏ।
ਬੈਗ ਚੱਕੋ।
ਲਓ ਜੀ ਮਿੱਤਰੋ, ਗੱਡੀ ਧਵਾਉਣ ਜਾਣਾ ਸੀ ਅੱਜ। ਬਾਹਰ ਚਿੱਕੜ ਹੋਇਆ ਪਿਆ, ਜੇ ਗੱਡੀ ਧਵਾਉਂਦੇ ਆ ਤਾਂ ਫੇਰ ਲਿਬੜ ਜੇਗੀ, ਪਰ ਦਿਮਾਗ ਬੜਾ ਲਾ ਲਿਆ ਆਪਾਂ। ਮੀਂਹ ਪੈ ਰਿਹਾ ਸੀ, ਮੀਂਹ ਪੈ ਰਿਹਾ ਸੀ, ਆਪਾਂ ਪਾਰਕਿੰਗ ਤੋਂ ਕੱਢ ਕੇ ਗੱਡੀ ਲਾ ਲਈ ਮੀਂਹ ਦੇ ਵਿੱਚ। ਬਸ ਕੱਪੜਾ ਮਾਰ ਦੋ, ਸਾਰਾ ਗਾਰਾ ਉਤਰ ਜਾਣਾ, ਸ਼ਕਲ ਸੂਰਤ ਤੇਰੀ ਸਵਰ ਜਾਣੀ ਹੈ ਤੇ ਛਤਰੀ ਲੈ ਕੇ ਇਹਦਾ ਸਿਸਟਮ ਲੋਟ ਆ ਜਾਣਾ ਹੈ। ਸ਼ੀਸ਼ੇ, ਹਾਂ, ਪਹਿਲਾਂ ਸ਼ੀਸ਼ਿਆਂ ਤੇ ਮਾਰ ਲੈ। ਸ਼ੀਸ਼ਿਆਂ ਤੇ ਭਾਵੇਂ ਸਿਮਰਤ ਰਹਿਣ ਹੀ ਦੇ, ਸ਼ੀਸ਼ੇ ਤਾਂ ਵੈਸੇ ਧੋਈ ਜਾਣਗੇ, ਬੋਡੀ ਤੇ ਮਾਰ ਲੈ ਬਸ ਇਹਦੀ। ਸ਼ੀਸ਼ੇ ਤਾਂ ਫਿਰ ਵੀ ਧੋਏ ਜਾਣਗੇ। ਦਿਮਾਗ ਵੇਖੋ ਕਿੰਨਾ ਵਰਤਿਆ ਸਿਮਰਤਪਾਲ ਸਿੰਘ ਨੇ। ਬਹੁਤ ਜ਼ਿਆਦੀ ਗੱਡੀ ਲਿਬੜੀ ਵੀ ਆ। ਫੈਂਡਰ ਫੁੰਡਰ ਦੇਖੋ, ਓਏ ਹੋਏ, ਗਾਰਿਆਂ ਨਾਲ ਭਰੀ ਪਈ ਏ। ਦੇਖਣ ਨੂੰ ਨਹੀਂ ਮਨ ਕਰ ਰਿਹਾ ਸੀ, ਮੈਂ ਕਿਹਾ ਯਾਰ ਧਵਾਣ ਜਾਣਾ, ਪਰ ਧਵਾਣ ਵਾਲਾ ਸੀਨ ਹੀ ਨਹੀਂ ਬਣਿਆ ਅੱਜ। ਲੋ ਜੀ, ਮੀਂਹ ਦੇ ਵਿੱਚ ਗੱਡੀ ਤਾਂ ਧੋਈ ਗਈ ਸਾਰੀ, ਸ਼ਕਲ ਸੂਰਤ ਸਵਰ ਗਈ ਇਹਦੀ, ਇਹਦਾ ਦੇਖਣ ਲਾਇਕ ਵੀ ਨਹੀਂ ਸੀ। ਬਸ ਹੁਣ ਇਹਨੂੰ ਜਾ ਕੇ ਧਵਾ ਲੈਣਾ ਜਦੋਂ ਮੀਂਹ ਰੁਕਣਗੇ। ਮਤਲਬ ਦੇਖਣ ਲਾਇਕ ਹੋ ਗਈ, ਸਾਨੂੰ ਇਹ ਹੋ ਗਿਆ, ਖੁਸ਼ੀ ਹੋ ਗਈ ਵੀ ਚਲੋ ਸ਼ਕਲ ਸੂਰਤ ਸਵਰ ਗਈ, ਮਨ ਨਹੀਂ ਸੜੇਗਾ, ਨਹੀਂ ਤਾਂ ਮਨ ਬੜਾ ਸੜੀ ਜਾਂਦਾ ਸੀ ਦੇਖ ਦੇਖ ਕੇ ਵੀ ਇੰਨੀ ਗੰਦੀ ਹੋਈ ਪਈ ਗੱਡੀ। ਪਿਛਲੀ ਸਾਈਡ ਤੋਂ ਤਾਂ ਇਹਦਾ ਰੰਗ ਹੀ ਨਹੀਂ ਪਤਾ ਲੱਗ ਰਿਹਾ ਸੀ ਵੀ ਕਿਹੜੇ ਰੰਗ ਦੀ ਏ। ਇਹਦਾ ਮਾਰ ਮਾਰ ਸਿਮਰਨ ਨੇ ਕਪੜਾ ਕਰਤਾ, ਛਤਰੀ ਲੈ ਕੇ ਫਿਰਦੇ ਆ ਇੱਥੇ। ਆਹਾ ਹਾ, ਚਲਿਏ ਫਿਰ, ਓਕੇ ਕੰਮ। ਲਓ ਜੀ, ਬਹੁਤ ਪੈਸਾ ਬਚਾ ਲਿਆ ਆਪਾਂ। ਸਿਮਰਤਪਾਲ ਸਿੰਘ, ਹੋ ਗਿਆ ਪੈਸਾ, ਚਲੀਏ ਫਿਰ ਹੁਣ ਉੱਤੇ। ਦੇਖੀਏ ਲੋਕ ਹੋਈ ਹੈ ਗੱਡੀ, ਹੋ ਗਈ ਹੋਣੀ। ਚਲੋ ਜੀ, ਚਲੀਏ ਉਤਾਂ ਨੂੰ। ਲੋ ਜੀ, ਮੋਹਾਲੀ ਪਹੁੰਚ ਗਏ ਤੇ ਹੜ੍ਹ ਦੀ ਸਥਿਤੀ ਬਣੀ ਵੀ ਹੈ ਜੀ ਪੂਰਾ। ਅੱਜ ਬਹੁਤ ਜ਼ਿਆਦਾ ਮੀਂਹ ਪਿਆ ਤੇ ਬਹੁਤ ਪਾਣੀ ਪਾਣੀ ਹੋਇਆ ਪਿਆ ਹਰ ਪਾਸੇ। ਇੱਧਰਲੀ ਸਾਈਡ ਕਦੇ ਪਾਣੀ ਨਹੀਂ ਖੜਾ ਹੁੰਦਾ ਸੀ, ਲੋਕਾਂ ਦੇ ਘਰਾਂ 'ਚ ਵੀ ਪਾਣੀ ਵੜ ਗਿਆ, ਦੁਕਾਨਾਂ 'ਚ ਵੀ ਪਾਣੀ ਵੜ ਗਿਆ। ਇੱਧਰਲੀ ਸਾਈਡ ਕਦੇ ਪਾਣੀ ਨਹੀਂ ਇਕੱਠਾ ਹੋਇਆ, ਇੱਧਰ ਵੀ ਇਕੱਠਾ ਹੋ ਗਿਆ।
ਇੱਧਰ ਬਹੁਤ ਜ਼ਿਆਦਾ ਹੀ ਹੋਇਆ ਪਿਆ ਹੋਊਗਾ ਫਿਰ ਤਾਂ।
ਪਰਲੀ ਸਾਈਡ ਨਾ ਅੱਜ ਦੁਪਹਿਰੇ ਜਦੋਂ ਆਪਾਂ ਮੀਂਹ ਦੇ ਵਿੱਚ ਗੱਡੀ ਧੋ ਰਹੇ ਸੀ ਨਾ ਕਿਰਨ, ਇੱਕ ਵਿਚਾਰਾ ਬਾਈਕ ਵਾਲਾ ਸੀ ਜ਼ੋਮੈਟੋ ਵਾਲਾ, ਉਹਦਾ ਇੰਜਣ ਜਵਾਬ ਦੇ ਗਿਆ, ਡੁੱਬ ਗਿਆ ਨਾ ਇਹਦਾ ਇੰਜਣ ਪੂਰਾ, ਕਹਿੰਦਾ ਪੂਰਾ ਇੰਜਣ ਹੀ ਡੁੱਬ ਗਿਆ ਸੀ।
ਹਾਂ।
ਸਹੀ ਗੱਲ ਹੈ ਯਾਰ, ਹਰ ਦੁਕਾਨਾਂ ਦੇ ਵਿੱਚ ਵੀ ਪਾਣੀ। ਉਹ ਦੇਖੋ ਸਕੂਟਰੀਆਂ ਤੇ ਡੁੱਬ ਰਹੀ ਹੈ, ਬਸ ਥੋੜੀ ਜਿਹੀ ਰਹਿ ਗਈ ਹੈ।
ਗੱਡੀ ਡੁੱਬੀ ਆ, ਲੱਗਦੀ ਕਿ ਨਹੀਂ?
ਉਹ ਸਕੂਟੀ ਦਾ ਹਾਲ ਦੇਖੋ ਕਿਵੇਂ ਆ ਰਹੀਆਂ ਨੇ। ਲੋ ਜੀ, ਆ ਬਾਈ ਹੁਣਾਂ ਦੀ ਸਕੂਟਰੀ ਵੀ ਫਸ ਗਈ। ਉਹ ਵਿਚਾਰੇ ਜਿਹੜੇ ਜ਼ੋਮੈਟੋ ਸਵਿਗੀ ਵਾਲੇ ਹੁੰਦੇ ਨੇ, ਇਹਨਾਂ ਦੇ ਦੇਖੋ ਕੱਪੜੇ ਪੈਰ ਸਭ ਡੁੱਬੇ ਪਏ ਨੇ।
ਹਾਂ, ਜਿਹੜੀ
ਲੋ ਜੀ, ਆਪਾਂ ਬਾਬਾ ਜੀ ਨੂੰ ਅਰਦਾਸ ਕਰਦੇ ਸੀ ਪੰਜਾਬ ਦੇ ਵਿੱਚ ਵੀ ਮੀਂਹ ਪਵਾ ਦਿਓ, ਬਾਬਾ ਜੀ ਨੇ ਸੁਣ ਲਈ ਤੇ ਬਹੁਤ ਜ਼ਿਆਦਾ ਮੀਂਹ ਪਵਾਤਾ। ਅੱਜ ਹੀ ਮੀਂਹ ਪਿਆ ਪੂਰਾ, ਬਹੁਤ ਖਿੱਚ ਕੇ ਮੀਂਹ ਪਿਆ ਇੱਥੇ ਸਾਰਾ ਦਿਨ।
ਸਾਰੀ ਦਿਹਾੜੀ ਪੈਂਦਾ ਰਹਿੰਦਾ।
ਹੁਣ ਬੰਦ ਹੋਇਆ, ਸਾਰਾ ਸਵੇਰ ਦਾ ਮੀਂਹ ਪੈ ਰਿਹਾ। ਮੀਂਹ ਦਾ ਤੂਫਾਨ ਲਿਆਈ ਪਿਆ ਇੱਥੇ ਤੂਫਾਨ। ਇੱਥੇ ਤਾਂ ਫਿਰ ਵੀ ਘੱਟ ਪਾਣੀ ਹੈ। ਕਿਰਨ ਦੇਖੋ ਕਿਵੇਂ ਉਜੜੀ ਵੀ ਹੈ। ਹੁਣ ਕੰਮ ਕਰਨਾ ਪੈ ਰਿਹਾ ਨਾ 15 ਦਿਨਾਂ ਬਾਅਦ, 10 ਦਿਨਾਂ, 12 ਦਿਨਾਂ ਬਾਅਦ।
ਤੇ ਕੰਮ ਕਰਨਾ ਨਹੀਂ ਆ।
ਹਾਂ, ਚੱਲਿਆ ਮਾਮਾ ਤੇਰਾ, ਤੈਨੂੰ ਗੋਦੀਆਂ ਚੁੱਕ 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 ਤੈਨੂੰ ਘੁਮਾਇਆ ਹੈ ਮਾਮੇ ਨੇ।
ਹਾਂ, ਵਾਲੇ ਖੱਲੀਆਂ ਖੱਲੀਆਂ ਨਿਕਲ ਗਈਆਂ।
ਖੱਲੀਆਂ ਕਿਤੇ ਪਈ ਮਾਮੇ ਦੇ ਖੱਲੀਆਂ ਪਈ।
ਨਹੀਂ ਪਈਆਂ।
ਹਾਂ, ਮਾਮੇ ਨੇ ਆਪਣਾ ਚੱਕ ਲਿਆ ਬੈਗ, ਮਾਮੇ ਦੀ ਯਾਤਰਾ ਅਗਲੀ ਸਭ ਸ਼ੁਰੂ, ਸਾਡੀ ਯਾਤਰਾ ਇੱਥੇ ਸਮਾਪਤ। ਇਹਨੂੰ ਚੜਾ ਕੇ ਆਉਂਦੇ ਹਾਂ ਹੁਣ ਤੇ ਮੁੜ ਕੇ ਫਿਰ ਕੱਲ ਦਾ ਵਲੋਗ ਦੇਖਣਾ ਨਾ ਭੁੱਲਿਓ, ਕਿਉਂਕਿ ਅੱਜ ਮੇਰਾ ਜਨਮ ਦਿਨ ਏ ਤੇ ਮੈਂ ਆਪਣੀ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਇੱਕ ਪਾਰਟੀ ਕਰਨੀ ਏ ਤੇ ਸਾਰੇ ਮੈਨੂੰ ਹੈਪੀ ਬਰਥਡੇ ਕਹਿ ਦਿਓ ਅੱਜ। ਤੇ ਅੱਜ ਹੀ ਪਾਰਟੀ ਕਰਾਂਗਾ, ਲੇਕਿਨ ਉਹ ਵਲੋਗ ਤੁਸੀਂ ਕੱਲ ਦੇਖੋਗੇ। ਬੇਸਿਕਲੀ ਇਹ ਵਲੋਗ ਤਾਂ ਵੀ ਜਿਹੜਾ ਹੁਣ ਸ਼ੂਟ ਕਰ ਰਹੇ ਹਾਂ ਤਾਂ ਲੇਟ ਹੀ ਆਊਗਾ। ਅਸੀਂ 12 ਅਗਸਤ ਦਾ ਮੇਰਾ ਬਰਥਡੇ ਆ ਤੇ 12 ਅਗਸਤ ਨੂੰ ਤਾਂ ਤੁਸੀਂ ਕੋਈ ਹੋਰ ਵਲੋਗ ਦੇਖਿਆ ਹੋਣਾ। ਤੇ ਅੱਜ ਕੋਈ ਖਾਸ, ਬਹੁਤ ਹੀ ਖਾਸ ਨੇ ਜਿਨ੍ਹਾਂ ਦੇ ਨਾਲ ਮੈਂ ਆਪਣਾ ਜਨਮ ਦਿਨ ਮਨਾ ਰਿਹਾ, ਮਤਲਬ ਸਪੈਸ਼ਲ ਬੰਦੇ ਨੇ ਜਿਨ੍ਹਾਂ ਨਾਲ ਮੈਂ ਆਪਣਾ ਜਨਮ ਦਿਨ ਮਨਾਉਣਾ ਹੈ। ਮਾਮਾ ਨਹੀਂ ਹੋਏਗਾ ਸਾਡੇ ਇਸ ਜਨਮ ਦਿਨ ਦੇ ਵਿੱਚ, ਕਿਉਂਕਿ ਇਹ ਜਾ ਰਿਹਾ ਹੈ। ਪਿੱਛੋਂ ਇਬਾਦਤ ਦੀ ਨਾਨੀ ਦੀਆਂ ਸਖਤ ਹਦਾਇਤਾਂ ਆ ਚੁੱਕੀਆਂ ਨੇ ਕਿ ਮੁੰਡਿਆ ਟਾਈਮ ਸਿਰ ਪਹੁੰਚ ਜਾ, ਪਿੱਛੇ ਗਾਈਆਂ ਤੈਨੂੰ ਯਾਦ ਕਰਨ ਡੀਆਂ ਨੇ, ਬਾਪੂ ਬਹੁਤ ਯਾਦ ਕਰਨ
ਚੇਤਾ ਨਾ ਭੁੱਲ ਜਾਏ ਕਿਤੇ ਗਾਈਆਂ ਦਾ।
ਤੇ ਕੱਲ ਮਤਲਬ ਅੱਜ ਮੇਰਾ ਜਨਮ ਦਿਨ ਹੈ, ਲੇਕਿਨ ਅੱਜ ਉਹ ਸ਼ਾਮ ਨੂੰ ਸਾਡੀ ਪਾਰਟੀ ਕਰਾਂਗੇ ਅਸੀਂ, ਲੇਕਿਨ ਕਰਾਂਗੇ ਬਹੁਤ ਹੀ ਖਾਸ ਅਜ਼ੀਜ਼ ਬੰਦਿਆਂ ਦੇ ਨਾਲ। ਤੇ ਤੁਸੀਂ ਦੇਖਣਾ ਨਾ ਭੁੱਲਿਓ ਕੱਲ ਦਾ ਵਲੋਗ। ਹੁਣ ਮੈਂ ਮਾਮੇ ਨੂੰ ਬੱਸੇ ਚੜਾਈ ਆਵਾਂ, ਕਿਤੇ ਦਾ ਮਨ ਬਦਲ ਜੇ ਕਿ ਮੈਂ ਨਹੀਂ ਜਾਣਾ, ਠੀਕ ਹੈ ਨਾ।
ਆਹੋ ਆਹੋ।
ਤੇ ਆਹੋ, ਕਿਰਨ ਉਧਰ ਕਰੂਜ਼ ਲਗਾ ਕੇ ਦੇਖ ਰਹੇ ਨੇ।
ਮਨ ਵੀ ਨਹੀਂ ਕਰਦਾ ਉਹਨਾਂ ਦੇ ਜਾਣ ਨੂੰ।
ਆਹ ਦੇਖੋ, Mumbai to Goa cruise full guide. ਤੇ ਪਤਾ ਨਹੀਂ ਕਿਉਂ ਦੇਖ ਰਹੇ ਨੇ, ਮੈਨੂੰ ਸਮਝ ਨਹੀਂ ਆ ਰਹੀ। ਮੈਨੂੰ ਕੁਝ ਕੁਝ ਹੋ ਰਿਹਾ ਦੇਖ ਕੇ ਵੀ ਕਿਰਨ ਕਰੂਜ਼ ਕਿਉਂ ਦੇਖ ਰਹੇ ਨੇ। ਮੈਂ ਥੋੜਾ ਥੋੜਾ ਸਮਝ ਪਾ ਰਿਹਾ ਇਸ ਚੀਜ਼ ਨੂੰ। ਲੋ ਜੀ, ਫਿਰ ਚਲੋ ਇਹਨੂੰ ਚੜਾਈ ਆਈਏ ਬੱਸੇ ਤੇ ਫਿਰ ਆਪ ਕੀ ਗੱਲਾਂ ਕਰਦੇ ਹਾਂ। ਚੰਗਾ ਜੀ, ਮਾਮਾ ਜਾ ਰਹੇ ਇਬਾਦਤ।
ਮਾਮੂ ਨੂੰ ਬਾਈ ਕਰੋ।
ਇਬਾਦਤ ਤੇ ਦੇਖੋ
ਮਾਮੂ ਉਧਰ ਨਹੀਂ।
ਮਿੱਠੇ।
Bye bye. ਲੋ ਜੀ ਦੋਸਤੋ, ਮੈਂ ਸਿਮਰਤਪਾਲ ਸਿੰਘ ਨੂੰ ਵੀ ਬੱਸੇ ਚੜ੍ਹਾ ਆਇਆ ਸੀ ਅੱਜ। ਤੇ ਅੱਜ ਫਿਰ ਮੈਂ ਗਿਆ ਆਪਣੇ ਜਿਹੜੇ ਕੰਮ ਕੁੰਮ ਰਹਿੰਦੇ ਸੀ, ਕਿਤੇ ਜਾਣਾ ਸੀ ਦਫ਼ਤਰਾਂ ਦੁਫ਼ਤਰਾਂ 'ਚ, ਉਹ ਕੰਮ ਕੀਤੇ ਜਾ ਕੇ। ਤੇ ਮੈਂ ਬੇਸਿਕਲੀ ਜਿਹੜੇ ਤੁਹਾਨੂੰ ਇਹ ਵਲੋਗ ਐਂਡ ਵਿੱਚ ਦੱਸਣਾ ਚਾਹੁੰਦਾ ਵੀ ਜਦੋਂ ਹਜ਼ੂਰ ਸਾਹਿਬ ਤੋਂ ਆਪਾਂ ਗਏ ਆ ਵੀ ਸਾਡਾ ਟੋਟਲ ਖਰਚਾ ਕਿੰਨਾ ਹੋਇਆ। ਖਰਚੇ ਦੀ ਗੱਲ ਦੋਸਤੋ ਐਵੇਂ ਆ, ਦੇਖੋ ਮੈਂ ਤੁਹਾਨੂੰ ਮੋਟਾ ਮੋਟਾ ਮੇਨ ਮੇਨ ਚੀਜ਼ਾਂ ਦੱਸੂਗਾ, ਬਾਕੀ ਖਰਚਾ ਤਾਂ ਤੁਸੀਂ ਭਾਵੇਂ ਕਰੋੜ ਰੁਪਏ ਖਰਚ ਲਓ। ਤੁਹਾਨੂੰ ਪਤਾ ਸੀ ਗੈਸ ਸਟੋਵ ਜਿਹੜਾ ਸੀ ਛੋਟਾ ਜਿਹਾ ਪੋਰਟੇਬਲ ਚੁੱਲ੍ਹਾ, ਉਹ ਨਾਲ ਲੈ ਗਏ ਸੀ, 500 ਰੁਪਏ ਦਾ ਉਹ ਸੀ। ਬਾਕੀ ਜਿਹੜਾ ਬੁਟੇਨ ਗੈਸ ਦਾ ਸਿਲੰਡਰ ਹੁੰਦਾ ਉਹ ਸੀ ਆਪਣਾ 150 ਦਾ ਇੱਕ, ਉਹ 150 ਦਾ ਇੱਕ ਸਾਡਾ ਇੱਕ ਵੀ ਨਹੀਂ ਮੁੱਕਿਆ। ਓਏ ਹੋਏ ਹੋਏ ਹੋਏ, ਬਾਬੂ ਗੱਲ ਕਰ ਲੈਣ ਦਿਓ ਪਲੀਜ਼। ਉਹ ਸਾਡਾ 150 ਦਾ ਇੱਕ ਵੀ ਨਹੀਂ ਮੁੱਕਿਆ। ਤੇ ਉਸ ਤੋਂ ਬਾਅਦ ਤੇਲ ਗੱਡੀ ਦਾ ਲੱਗਿਆ 28,400 ਰੁਪਏ ਦਾ, ਜਿਹਦੇ ਵਿੱਚ 300 ਕਿਲੋਮੀਟਰ ਚੱਲਣ ਵਾਲੀ ਗੱਡੀ ਬਚ ਗਈ ਸੀ। ਮਤਲਬ ਤੁਸੀਂ ਇਹ ਮੰਨ ਲਓ 27,500 ਜਾਂ 28,000 ਰੁਪਏ ਦਾ ਤੇਲ ਲੱਗਿਆ, ਜਿਹਦੇ ਵਿੱਚ ਮੇਰੀ ਗੱਡੀ ਨੇ 14 ਦੀ ਐਵਰੇਜ ਦਿੱਤੀ ਹੈ। 13.5 14 ਦੀ ਐਵਰੇਜ ਦੇ ਅਕੋਰਡਿੰਗ ਤੁਸੀਂ ਲਾ ਕੇ ਚੱਲੋ। ਤੇ ਗੱਡੀ ਚੱਲੀ ਹੈ ਮੇਰੀ 4200 ਕਿਲੋਮੀਟਰ। ਮਤਲਬ ਮੈਂ ਹਿਸਾਬ ਲਾਇਆ 6.5 ਰੁਪਏ ਪ੍ਰਤੀ ਕਿਲੋਮੀਟਰ ਦੇ ਹਿਸਾਬ ਨਾਲ ਮੇਰੀ ਗੱਡੀ ਨੇ ਐਵਰੇਜ ਦਿੱਤੀ ਹੈ। ਬਾਕੀ ਹੁਣ ਜਿਹੜੇ ਤੁਸੀਂ ਜਾਣਾ ਹੈ, ਆਪਣੀ ਗੱਡੀਆਂ ਦੀ ਐਵਰੇਜ ਤੁਸੀਂ ਉਸ ਅਕੋਰਡਿੰਗ ਦੇਖ ਲਓਗੇ। ਟੋਲ ਟੈਕਸ ਮੇਰਾ ਇੱਕ ਵੀ ਨਹੀਂ ਲੱਗਿਆ ਕਿਉਂਕਿ ਡਿਸੇਬਿਲਟੀ ਦਾ ਮੇਰੇ ਕੋਲ ਕਾਰਡ ਹੈਗਾ ਸੀ। ਵੈਸੇ ਜਿਹੜਾ ਸੁਣਨ ਵਿੱਚ ਆਉਂਦਾ ਕਿ 4500 ਤੋਂ 5000 ਰੁਪਏ ਦੇ ਆਉਣ ਜਾਣ ਦੇ ਟੋਲ ਟੈਕਸ ਹੈਗੇ ਨੇ। ਤੇ ਜੇਕਰ ਰਸਤੇ ਦੇ ਵਿੱਚ ਰੁਕਣ ਦੀ ਗੱਲ ਕਰੀਏ ਤਾਂ ਜੈਪੁਰ ਦੇ ਵਿੱਚ 1800 ਰੁਪਏ ਦਾ ਸਾਡਾ ਹੋਟਲ ਦਾ ਖਰਚਾ ਆਇਆ ਸੀ ਤਿੰਨ ਜਣਿਆਂ ਦਾ। ਔਰ ਜਦੋਂ ਇੰਦੌਰ ਅਸੀਂ ਜਾਂਦੇ ਹੋਏ ਰੁਕੇ ਸੀ, 1100 ਰੁਪਇਆ ਗੁਰਦੁਆਰਾ ਸਾਹਿਬ ਨੇ ਲਿੱਤਾ ਸੀ। ਤੇ ਜਦੋਂ ਅਸੀਂ ਰੁਕੇ ਹਜ਼ੂਰ ਸਾਹਿਬ ਭਾਈ ਦਇਆ ਸਿੰਘ ਯਾਤਰੀ ਨਿਵਾਸ, 800 ਰੁਪਇਆ ਪ੍ਰਤੀ ਦਿਨ ਦਾ ਕਿਰਾਇਆ ਉਹਨਾਂ ਨੇ ਲਿੱਤਾ ਸੀ। ਅਸੀਂ ਉੱਥੇ 6 ਕੁ ਦਿਨ ਰੁਕੇ। ਤੇ ਵਾਪਸੀ ਵਿੱਚ ਜਦੋਂ ਅਸੀਂ ਗਵਾਲੀਅਰ ਆਏ ਤਾਂ ਕੋਈ ਵੀ ਕਿਰਾਇਆ ਨਹੀਂ ਸੀ ਗਵਾਲੀਅਰ ਗੁਰਦੁਆਰਾ ਸਾਹਿਬ। ਤੇ ਆਪਣਾ ਆਗਰੇ ਦੇ ਵਿੱਚ 800 ਰੁਪਇਆ ਲਿੱਤਾ ਸੀ ਕਮਰੇ ਦਾ, ਏਸੀ ਰੂਮ ਸੀ। ਇਹ ਤਾਂ ਸੀ ਕਮਰਿਆਂ ਦੀ ਗੱਲਾਂ, ਹੈ ਨਾ। ਤੇ ਤੇਲ ਮੈਂ ਤੁਹਾਨੂੰ ਦੱਸ ਹੀ ਦਿੱਤਾ ਹੈ। ਉਸ ਤੋਂ ਇਲਾਵਾ ਦੋਸਤੋ ਟੋਲ ਟੈਕਸ ਵੀ ਦੱਸਤੇ ਨੇ। ਬਾਕੀ ਜਿਹੜਾ ਖਾਣਾ ਪੀਣਾ ਹੈ, ਹੁਣ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕਿੰਨੇ ਦਾ ਖਾ ਲਓ, ਕਿੰਨੇ ਦਾ ਨਹੀਂ। ਲੇਕਿਨ ਉੱਧਰ ਜਦੋਂ ਜਿਵੇਂ ਜਿਵੇਂ ਮਹਾਰਾਸ਼ਟਰ ਵੱਲ ਜਾਂਦੇ ਜਾਓਗੇ, ਉੱਧਰ ਢਾਬੇ ਸਸਤੇ ਹੁੰਦੇ ਜਾਣਗੇ। ਮੈਨੂੰ ਯਾਦ ਹੈ ਅਸੀਂ ਇੱਕ ਢਾਬੇ ਤੇ ਰੁਕ ਕੇ ਦਾਲ ਮੱਖਣੀ, ਇੱਕ ਪਨੀਰ ਦੀ ਸਬਜ਼ੀ, ਬਾਕੀ ਖਾਸੀਆਂ ਸਾਰੀਆਂ ਰੋਟੀਆਂ ਖਾਧੀਆਂ ਸੀ, ਸੈਲਡ ਸੁਲਡ ਵੀ ਸੀ। 500-550 ਰੁਪਏ ਦਾ ਬਿੱਲ ਬਣਿਆ ਸੀ, ਜੋ ਕਿ ਨੋਰਮਲ ਆਪਣੇ ਦਿੱਲੀ ਵਾਲੀ ਸਾਈਡ ਜ਼ਿਆਦਾ ਨਹੀਂ ਤਾਂ 1000-1200 ਦਾ ਬਣ ਜਾਂਦਾ। ਇੰਨਾ ਫਰਕ ਹੈਗਾ ਉੱਥੇ, ਸਸਤੇ ਨੇ ਢਾਬੇ ਉੱਧਰ, ਖਾਣਾ ਪੀਣਾ ਉੱਧਰ ਸਸਤਾ ਹੈ। ਬਾਕੀ ਇਹ ਹੈ ਜੀ, ਬਾਕੀ ਤੁਸੀਂ ਆਪਣੇ ਹਿਸਾਬ ਨਾਲ ਤੁਸੀਂ ਦੇਖ ਲਓ, ਤੁਸੀਂ ਜਿਵੇਂ ਜਾਣਾ। ਅਸੀਂ ਜਾਂਦੇ ਹੋਏ ਰੂਟ ਜਿਹੜਾ ਸਾਡੇ ਫੜਿਆ ਸੀ ਮੋਹਾਲੀ ਤੋਂ ਅੰਬਾਲੇ। ਅੰਬਾਲੇ ਤੋਂ ਅਸੀਂ ਇੱਕ ਜਿਹੜਾ ਐਕਸਪ੍ਰੈਸ ਵੇ ਫੜਿਆ, ਜਿਹੜਾ ਜੈਪੁਰ ਵਾਲੀ ਸਾਈਡ ਜਾਂਦਾ, ਉਧਰ ਦਿੱਲੀ ਵਾਲਾ ਰੋਡ ਨਹੀਂ ਫੜਿਆ ਸੀ, ਇੱਕ ਐਕਸਪ੍ਰੈਸ ਵੇ ਹੈਗਾ, ਮੈਂ ਨਾਮ ਭੁੱਲ ਗਿਆ ਉਹਦਾ, ਉਹ ਫੜ ਕੇ ਅਸੀਂ ਜੈਪੁਰ ਨੂੰ ਗਏ ਸੀ। ਜੈਪੁਰ ਤੋਂ ਅਸੀਂ ਇੰਦੌਰ ਗਏ ਸੀ ਵਾਇਆ ਕੋਟਾ। ਇੰਦੌਰ ਜਾਣ ਦੇ ਦੋ ਰਸਤੇ ਨੇ, ਪਰ ਅਸੀਂ ਵਾਇਆ ਕੋਟਾ ਗਏ ਸੀ। ਉਹ ਬਹੁਤ ਸ਼ਾਨਦਾਰ ਰੋਡਾਂ ਨੇ, ਮਤਲਬ ਨਜ਼ਾਰੇਦਾਰ ਸੜਕਾਂ ਨੇ। ਬਸ ਇੱਕ ਚੀਜ਼ ਦਾ ਧਿਆਨ ਰੱਖਿਓ, ਇੰਦੌਰ ਤੋਂ ਗਵਾਲੀਅਰ ਜਾਓਗੇ ਚਾਹੇ ਇੰਦੌਰ ਤੋਂ ਜੈਪੁਰ ਵਾਲੀ ਸਾਈਡ ਜਾਓਗੇ, ਰਸਤੇ ਤੇ ਤੁਹਾਨੂੰ ਗਾਵਾਂ ਬਹੁਤ ਮਿਲਣਗੀਆਂ, ਝੁੰਡ ਦੇ ਝੁੰਡ ਖੜੇ ਹੁੰਦੇ ਨੇ, ਬ੍ਰੇਕਾਂ ਮਾਰਨੀਆਂ ਪੈਂਦੀਆਂ ਨੇ। ਪਰ ਗਵਾਲੀਅਰ ਵਾਲੀ ਸਾਈਡ ਸੜਕਾਂ ਜ਼ਿਆਦੀਆਂ ਟੁੱਟੀਆਂ ਹੋਈਆਂ ਨੇ, ਲੇਕਿਨ ਜੈਪੁਰ ਵਾਲੀ ਸਾਈਡ ਬਹੁਤ ਵਧੀਆ ਨੇ। ਪਰ ਜੇ ਤੁਸੀਂ ਖਰਚਾ ਬਚਾਉਣਾ ਚਾਹੁੰਦੇ ਹੋ, ਤੁਸੀਂ ਵਾਇਆ ਗਵਾਲੀਅਰ ਵੀ ਜਾ ਸਕਦੇ ਹੋ, ਜੇ ਸੜਕਾਂ ਦੇ ਤੁਹਾਨੂੰ ਏਡੀ ਕੋਈ ਟੈਨਸ਼ਨ ਨਹੀਂ ਹੁੰਦੀ, ਟੁੱਟੀਆਂ ਫੁੱਟੀਆਂ ਸੜਕਾਂ ਚੱਲ ਜਾਂਦੀਆਂ ਨੇ। ਉੱਥੇ ਫ੍ਰੀ ਦੇ ਵਿੱਚ ਗੁਰਦੁਆਰੇ ਦੇ ਕਮਰੇ ਮਿਲ ਜਾਂਦੇ ਨੇ, ਲੰਗਰ ਪਾਣੀ ਵੀ ਰਸਤਿਆਂ 'ਚ ਬਹੁਤ ਮਿਲ ਜਾਂਦਾ ਹੈ, ਗੁਰਦੁਆਰੇ ਦੀ ਲਿਸਟ ਹੁੰਦੀ ਹੈ ਉੱਥੇ। ਲੇਕਿਨ ਜੈਪੁਰ ਵਾਲੀ ਸਾਈਡ ਤੁਹਾਨੂੰ ਕੋਈ ਗੁਰਦੁਆਰਾ ਨਹੀਂ ਮਿਲਣਾ। ਤੇ ਇੰਦੌਰ ਤੋਂ ਅੱਗੇ ਵੀ ਬੜਾ ਸ਼ਾਨਦਾਰ ਸਫ਼ਰ ਹੈ, ਬੜੀਆਂ ਵਾਦੀਆਂ ਵੂਦੀਆਂ, ਪਹਾੜ ਪੂੜ ਜਿਹੇ ਆਉਂਦੇ ਨੇ, ਨਜ਼ਾਰੇਦਾਰ ਸਫ਼ਰ ਹੈ। ਇਹ ਹੈ ਜੀ ਕੁੱਲ ਮਿਲਾ ਕੇ। ਬਾਕੀ ਖਾਣਾ ਪੀਣਾ, ਮੱਥਾ ਟੇਕਣਾ, ਉਹ ਤੁਹਾਡਾ ਆਪ ਦਾ। ਤੇ ਇੰਨੀ ਕੁ ਹਾਜ਼ਰੀ ਸਾਡੀ ਪ੍ਰਵਾਨ ਕਰਿਓ। ਜੇ ਕੋਈ ਸਵਾਲ ਪੁੱਛਣਾ ਹੋਵੇ, ਤੁਸੀਂ ਥੱਲੇ ਲਿਖ ਦਿਓ, ਮੈਂ ਆਨਸਰ ਦੇ ਦਾਂਗਾ ਕਮੈਂਟ ਵਿੱਚ। ਪਰ ਹੁਣ ਮੈਨੂੰ ਦਿਓ ਇਜਾਜ਼ਤ, ਬਾਏ ਬਾਏ।